ਆਟੇ ਦੇ 10 ਦੇ ਪੰਜ ਗੋਲ।
ਪੂਰਾ ਨਜ਼ਾਰਾ।
ਇਹ ਤੇ 5 ਰੁਪਏ ਦੇ 10 ਗੋਲ ਗੱਪੇ।
ਪੂਰਾ ਮਜ਼ਾ।
ਕਦੀ 10 ਆ ਜਾਂਦੇ, ਕਦੀ 12।
ਚਲੋ ਆ ਗੱਡੀ ਆ।
ਮੰਮਾ ਨੂੰ ਬੁਲਾ ਕੇ ਲੈ।
ਮੰਮਾ।
ਓਕੇ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਹੁਣ ਸਕੂਲੇ ਚੱਲੇ ਆ ਤੇ ਆਪਾਂ ਨਹਾਉਣ ਲੱਗੇ ਆ ਤੇ ਮੀਂਹ ਬਹੁਤ ਤੇਜ਼ ਪੈਣ ਡਿਆ ਨੇ। ਦੇਖੋ, ਮੀਂਹ ਬਹੁਤ ਤੇਜ਼ ਪੈਣ ਡਿਆ ਨੇ ਤੇ ਸਕੂਲੇ ਕਿੱਦਾਂ ਜਾਵਾਂਗੇ? ਬਹੁਤ ਟੈਨਸ਼ਨ ਆ। ਮੀਂਹ ਬਹੁਤ ਤੇਜ਼ ਆਉਂਦਾ। ਮੀਂਹ ਬਹੁਤ ਤੇਜ਼ ਪੈਣ ਡਿਆ ਨੇ ਤੇ ਸਕੂਲੇ ਕਿੱਦਾਂ ਜਾਵਾਂਗੇ? ਬਹੁਤ ਟੈਨਸ਼ਨ ਆ। ਮੀਂਹ ਬਹੁਤ ਤੇਜ਼ ਆਉਂਦਾ। ਤੇ ਮੀਂਹ ਬਹੁਤ ਤੇਜ਼ ਪੈ ਰਿਹਾ ਨੇ। ਹੁਣ ਆਪਾਂ ਨਹਾਉਣ ਲੱਗੇ, ਨਹਾ ਕੇ ਫਿਰ ਤੁਹਾਨੂੰ ਮਿਲਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ ਸਾਰੇ ਘਰਾਂ ਦੇ ਵਿੱਚ, ਵਾਹਿਗੁਰੂ ਕਿਰਪਾ ਕਰੇ। ਤੇ ਅੱਜ ਤੇ ਮੀਂਹ ਨੇ ਪੂਰੀ ਅੱਤ ਕਰਾਈ ਹੈ, ਮੀਂਹ ਪੂਰਾ ਤੇਜ਼ ਆ ਰਿਹਾ। ਤੇ ਉਹ ਬੰਦਾ ਸਾਡਾ ਵੇਖੋ ਨਹਾ ਕੇ, ਆਹਾ ਹਾ ਹਾ ਹਾ।
ਉਹਦੇ ਬਾਅਦ ਹਨੇਰੀ ਬਹੁਤ ਆਈ ਜ਼ਿਆਦੀ, ਹਨੇਰੀ ਇੰਨੀ ਆਈ, ਹਵਾ ਵੀ ਪੂਰੀ। ਤੇ ਹੁਣ ਫਿਰ ਮੀਂਹ ਨੇ ਅੱਤ ਕਰਾ ਤੀ, ਪੂਰਾ ਤੇਜ਼ ਮੀਂਹ ਆ, ਪੂਰਾ ਤੇਜ਼। ਹਾਂਜੀ, ਕਿਵੇਂ ਹੋ ਜੀ? ਠੀਕ ਠਾਕ? ਅੱਛਾ, ਇੱਕ ਮੈਂ ਨਾ ਬਹੁਤ ਗਲ ਤੋਂ ਹੈਰਾਨ ਆ ਕਿ ਬੱਚਿਆਂ ਦੇ ਵਿੱਚ ਕੈਸੀ ਕੈਸੀ ਚੀਜ਼ਾਂ ਖਾਣ ਨੂੰ ਆ ਗਈਆਂ। ਬੜੀ ਵਧੀਆ ਚੀਜ਼ਾਂ, ਮਤਲਬ ਕਿ ਇੱਕ ਦੇਖੋ ਵੀ ਚੀਜ਼ਾਂ ਵੀ ਏਡੀਆਂ ਵਧੀਆ ਕਿ ਜੇਹੜੇ ਆਪਾਂ ਗੋਲ ਗੱਪੇ ਖਾਣ ਜਾਂਦੇ ਆਂ ਨਾ ਰੇਹੜੀਆਂ ਤੋਂ, ਉਹ ਪੈਕਟਾਂ ਦੇ ਵਿੱਚ ਪੈਕ ਹੋ ਕੇ ਆ ਗਏ, ਉਹ ਵੀ ਛੋਟੇ ਛੋਟੇ ਆਕਾਰ ਦੇ ਨਿੱਕੇ ਨਿੱਕੇ ਗੋਲ ਗੱਪੇ। ਤੇ ਉਹਦਾ ਤੁਹਾਨੂੰ ਮੈਂ ਪਾਉਨਾ ਵਾਂ ਇੱਕ ਉਹਨਾਂ ਦਾ ਰੈਪਰ ਜਿਹੜਾ ਲਿਫਾਫਾ ਜਿਹਦੇ ਵਿੱਚ ਪੈਕ ਹੋ ਕੇ ਆਏ। ਤੇ ਜਿਹੜਾ ਆਪਾਂ ਪਾਣੀ ਬਣਾਉਂਦੇ ਆਂ, ਉਹ ਵੀ ਬੜੀ ਵਧੀਆ ਚੀਜ਼ ਬਣਦੀ ਹੈ। ਪਾਣੀ ਵੀ ਇੰਨਾ ਸਵਾਦ ਕਿ ਬਹੁਤ ਹੀ ਟੌਪ ਦਾ, ਜਿਵੇਂ ਉਹ ਰੇਹੜੀ ਤੇ ਬਣਾਉਂਦੇ ਨਾ ਪਾਣੀ, ਉੱਦਾਂ ਦਾ। ਤੇ ਉਹਨੂੰ ਮਾਝੇ ਦੇ ਵਿੱਚ ਕਾਂਜੀ ਵੀ ਕਹਿ ਦਿੰਦੇ ਆ ਤੇ ਆਪਣੇ ਦੁਆਬੇ ਦੇ ਵਿੱਚ ਪਾਣੀ ਕਹਿੰਦੇ ਆ ਇਹਨੂੰ। ਤੇ ਐਡਾ ਵਧੀਆ ਟੌਪ ਦਾ ਵਾ ਕਿ ਸਵਾਦ ਵੀ ਪੂਰਾ। ਮੈਂ ਤੁਹਾਨੂੰ ਦਿਖਾਉਣਾ। ਆਹ ਰੈਪਰ ਹੈ ਜੀ ਗੋਲ ਗੱਪੇ ਕਰਾਰੇ ਸਨੈਕਸ। ਤੇ ਆਹ ਦੇਖੋ, ਇਹ ਇਹਦੇ ਚੋਂ ਨਿਕਲੇ ਆ। ਤੇ ਆਹ ਇਹਦਾ ਪਾਣੀ ਬਣਾਉਣ ਵਾਲਾ ਮਸਾਲਾ ਹੈ। ਆਹ ਪਾਣੀ ਆ ਬਣਾਉਣ ਲੱਗੇ ਆ। ਆਹ ਫੜ, ਫੜ ਕੇ ਰੱਖ। ਇਹ ਦੇਖੋ, ਹੁਣ ਇਹ ਪਾਣੀ ਬਣ ਜਾਣਾ, ਇਹਨੂੰ ਵਿੱਚ ਪਾ ਦੇਣਾ। ਕਿਆ ਬਾਤ! ਚਮਚ ਲਿਆ ਫੜ ਕੇ ਓਏ। ਦੇਖੋ, ਆਹ ਦੇਖੋ, ਪਾਣੀ ਵੀ ਦੇਖੋ ਪੂਰਾ ਬਣ ਗਿਆ ਹੈ, ਵਿੱਚ ਪਕੌੜੀਆਂ ਵੀ ਪਾਈਆਂ ਹੋਈਆਂ। ਤੇ ਆਹ ਦੇਖੋ, ਇਹ ਇਹਨੂੰ ਮਿਕਸ ਕਰ ਲੈਣਾ ਤੇ ਦੇਖੋ ਕਿਆ ਬਾਤ ਚੀਜ਼ ਬਣੀ ਹੈ। ਤੇ ਇਹਦੇ ਚ ਸਵਾਦ ਵੀ ਪੂਰਾ ਫਿਰ, ਇਹ ਨਹੀਂ ਕਿ ਕੋਈ ਸਵਾਦ ਵੀ ਜਿੱਦਾਂ ਹੋਰ ਹੋਵੇਗਾ, ਸਵਾਦ ਵੀ ਪੂਰਾ ਪੂਰਾ ਸਵਾਦ ਹੈ। ਤੇ ਆਹ ਹੁਣ ਚੈੱਕ ਕਰਨ ਲੱਗਾ ਮੈਂ। ਆਹ ਦੇਖੋ, ਦੇਖੋ।
ਪੂਰਾ ਸਵਾਦ ਆ, ਜਿੱਦਾਂ ਆਪਾਂ ਰੇਹੜੀ ਤੇ ਖਾਂਦੇ ਆ ਉਦਾਂ ਹੀ, ਤੇ ਪੂਰੇ ਸਵਾਦ ਹੈ। ਤੇ ਇਹ ਆ ਆਕਾਰ ਦੇ ਛੋਟੇ ਆ ਬੱਚਿਆਂ ਵਾਸਤੇ, ਤੇ ਬੱਚਿਆਂ ਨੇ ਖਾਣੇ ਹੋਣ ਉਹ, ਤੇ ਇਹ ਵੱਡੇ ਵੀ ਖਾ ਸਕਦੇ ਆ। ਇਹਦੇ ਨਾਲ ਗੋਲਗੱਪੇ ਦੂਜੇ ਲਿਆਂਦੇ ਹੋਣ ਤਲਣ ਵਾਲੇ, ਜਿੱਦਾਂ ਇਹ ਵੀ ਤਲੇ ਹੋਏ, ਜਿੱਦਾਂ ਤਲਣ ਵਾਲੇ ਲਿਆਂਦੇ ਹੋਣ, ਤੇ ਉਹ ਇਹ ਪਾਣੀ ਬਣਾ ਕੇ, ਇੱਦਾਂ ਕਾਂਜੀ ਬਣਾ ਕੇ, ਪਾਣੀ ਬਣਾ ਕੇ ਤੇ ਖਾਧੇ ਜਾਣ ਤੇ ਨਜ਼ਾਰਾ ਹੀ ਆ, ਪੂਰਾ ਨਜ਼ਾਰਾ। ਤੇ ਪੈਕਟ ਵੀ ਵੇਖੋ, ਕੋਈ ਮਹਿੰਗਾ ਨਹੀਂ, 5 ਰੁਪਏ ਦਾ ਪੈਕਟ ਹੈ, 5 ਰੁਪਏ ਦਾ। ਤੇ ਕਰਿਆਨਾ ਸਟੋਰ ਤੋਂ ਜਿੱਦਾਂ, ਸ਼ਾਇਦ ਕਈਆਂ ਦੇ ਨਹੀਂ ਆਏ, ਕਈਆਂ ਦੇ ਆ ਗਏ ਨੇ। ਤੇ ਬੜਾ ਵਧੀਆ ਮਜ਼ਾ।
ਆਟੇ ਦੇ 10 ਦੇ ਪੰਜ ਗੋਲ।
ਪੂਰਾ ਨਜ਼ਾਰਾ। ਪੂਰਾ ਮਜ਼ਾ।
ਤੇ 5 ਰੁਪਏ ਦੇ 10 ਗੋਲ ਗੱਪੇ।
ਕਦੀ 10 ਆ ਜਾਂਦੇ, ਕਦੀ 12।
ਚਲੋ ਆ ਗੱਡੀ ਆ।
ਮੰਮਾ ਨੂੰ ਬੁਲਾ ਕੇ ਲੈ।
ਮੰਮਾ।
ਓਕੇ।